ਧੰਨਵਾਦ ਪ੍ਰਸ਼ਾਸਨ ਦਾ ਪੁਲਿਸ ਦਾ ਸਭ ਤੋਂ ਵੱਧ ਧੰਨਵਾਦ ਮਹਿਤਾ ਸਾਹਿਬ ਦਾ ਮਹਿਰ ਸਾਹਿਬ ਦਾ ਇਹ ਅਸੀਂ 30 ਸਾਲ ਤੋਂ ਜਿਹੜੀ ਤਰਾਸਦੀ ਸੀ ਉਹ ਕੁੱਕ ਚੱਲ ਰਹੀ ਸੀ ਬੱਚੇ ਵੀ ਲੋਕਾਂ ਦੇ ਇੱਥੇ ਮਾਰ ਚੁੱਕੇ ਐਕਸੀਡੈਂਟ ਨਾਲ ਸਾਡੀ ਸੁਣੀ 30 ਸਾਲ ਬਾਅਦ ਅਸੀਂ ਇਹ ਸਰਕਾਰ ਦਾ ਜਿਹੜੇ ਵੀ ਬੈਠੇ ਜਿਹੜੇ ਵੀ ਬੰਦੇ ਨੇ ਇਹ ਕੰਮ ਚੁੱਕਿਆ ਸਾਡੇ ਐਮਸੀ ਸਾਹਿਬ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਕੰਮ ਹੈ ਹਰੇਕ ਵਾਸਤੇ ਵਧੀਆ ਹੋਊਗਾ ਕੁਝ ਲੋਕ ਸੋਚਦੇ ਆ ਮਾੜਾ ਮਾੜਾ ਉਹਨਾਂ ਵਾਸਤੇ ਵੀ ਨਹੀਂ ਰੇਟ ਵੀ ਦੁਗਣੇ ਤਗਣੇ ਹੋ ਜਾਣਗੇ ਉਹਨਾਂ ਦੇ ਬੱਚੇ ਵੀ ਵੱਜਣਗੇ ਔਰ ਕਾਰੋਬਾਰ ਵੀ ਵ ਨੁਕਸਾਨ ਕਿਸੇ ਨਹੀਂ ਅਸੀਂ ਦਿਨੋਂ ਕਿਸੇ ਦਾ ਮਾਰਾ ਨਹੀਂ ਕਰਨਾ ਚਾਇਆ ਇਹ ਭਲਾਈ ਵਾਸਤੇ ਕੀਤਾ ਮੇਰਾ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈ ਪਰ ਅਸੀਂ ਲੱਗੇ ਹੋਏ ਸੀਗੇ ਅਸੀਂ ਫਿਰ ਵੀ ਕਹਿੰਦੇ ਆ ਮਹਿਤਾ ਸਾਹਿਬ ਦਾ ਮੇਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਡੀਸੀ ਸਾਹਿਬ ਦਾ ਪ੍ਰਸ਼ਾਸਨ ਦਾ ਨਗਰ ਨਿਗਮ ਕਮਿਸ਼ਨ ਦਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇਹ ਸਾਡਾ ਕਦਮ ਪਲੇਟ ਸੁਣੀ ਗਈ ਹੈ ਪਰ ਸੁਣੀ ਗਈ ਅੱਜ ਬਹੁਤ ਦੇਰ ਬਾਅਦ ਪਰ ਜਿੰਨੇ ਵੀ ਜਿੰਨੇ ਦਰ ਵੀ ਬਾਅਦ ਸੁਣੀ ਗਈ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆਂ ਉਹਨਾਂ ਦਾ ਇਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਆਂ 60 ਫੁੱਟ ਦੀ ਪਹਿਲਾਂ ਗੱਲ ਕੀਤੀ ਸੀ ਹਰ 50 ਫੁੱਟ ਤੇ ਸਹਿਮਤ ਹੀ ਬਣੀ ਕਿ ਵੀਰ ਜੀ ਗੱਲ ਇਹ ਅਸੀਂ ਤਾਂ 60 ਫੁੱਟ ਦਾ ਕਿਹਾ ਸੀਗਾ ਮੰਪਤਾ ਪਾਸ ਹੋਇਆ ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਕੁਝ ਭਰਾ ਕਹਿੰਦੇ ਵੀ ਸਾਡਾ ਇਸ ਨਾਲ ਬਚਦਾ ਉਹ ਮਤਾਂ ਸਰਕਾਰ ਨੇ ਕਰਦਾ ਹੁੰਦਾ 50 ਕਰਦੀ 60 ਕਰਦੀ ਆਪਣਾ ਮਸਲਹਾ ਦਾ ਇਹ ਸੀ ਵੀ ਇੱਥੇ ਜਾਮਨਾ ਲੱਗੇ ਲੋਕਾਂ ਦੇ ਜਵਾਕ ਥੱਲੇ ਨਾ ਹੋਣ ਆਪਣਾ ਮਸਲਹਾ ਕਿਸਦਾ ਘਾਟੋਂ ਦਾ ਨਹੀਂ ਸੀਗਾ ਜਿਹੜਾ ਉਹਨਾਂ ਨੇ ਕਹਾਂ ਸਮਾ ਦਿੱਤਾ ਸੀ ਸਮਾ ਸਰਕਾਰ ਕਹਿੰਦੀ ਆਪਣੇ ਪਾਸੇ ਕਰ ਇਹ ਸਮਾਂ 2-3 ਵਾਰ ਵਧਾ ਚੁੱਕੇ ਸਰਕਾਰ ਕੰਨੀ ਕੋਈ ਕਮੀ ਨਹੀਂ ਸੀ ਸਰਕਾਰ ਨੇ ਬਹੁਤ ਸਮਾਂ ਦਾ ਨੋਟਿਸ ਦਿੱਤੇ ਮਨਿਆਦੀ ਕਰਾਈ ਇਹ 6-7 ਮਹੀਨਿਆਂ ਦਾ ਸਮਾਂ ਦਿੰਦੇ ਉਹਦੇ ਪਰ ਬਹੁਤ ਸਾਰੇ ਭਰਾਵਾਂ ਨੇ ਸਮਝਦਾਰੀ ਨਾਲ ਕਾਰ ਵੀ ਲਈਆਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਪਰ ਕੁਝ ਲੋਕ ਕਹਿੰਦੇ ਵੀ ਨਾ ਮੰਨੂ ਉਹਦਾ ਹੁਣ ਉਹ ਜਾਣਦੇ ਆਪਾਂ ਉਹਨਾਂ ਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਚੰਗਾ ਲੱਗਿਆ ਉਹ ਕਰਦਾ ਹੁਣ ਸਰਕਾਰ ਆਪਦੀ ਬੰਦੀ ਕਾਰਵਾਈ ਕਾਨੂੰਨ ਮੁਤਾਬਕ ਕਰ ਰਹੀ ਹੈ ਉਹਨਾਂ ਦਾ ਜੀ ਇਹਨਾਂ ਨੇ ਬਚਾਲੇ ਤੋਂ ਢਾਣੀ ਸ਼ੁਰੂ ਕਰੀ ਆਇਆ ਉਧਰ ਕੇ ਸਕੂਲ ਦਾ ਕਰਕੇ ਇਹਨਾਂ ਨੇ ਸਰ ਕੋਈ ਨਿਕੰਦ ਨਹੀਂ ਸਾਡਾ ਸੀਗਾ ਸਾਨੂੰ ਜਿੰਨਾ ਕਿ ਜਾਣਕਾਰੀ ਹੈ ਸਕੂਲ ਵੀ ਨੋਟਿਸ ਦਿੰਦਾ ਸ਼ੁਰੂ ਉੱਥੇ ਹੀ ਹੋਣਾ ਹੋਣੀ ਸਾਰੀ ਹੀ ਹੈ ਕੁਝ ਕਾਰਵਾਈਆਂ ਇਹ ਹੁੰਦੀਆਂ ਕਾਨੂੰਨੀ ਅੜਦਣਾ ਹੁੰਦੀਆਂ ਜਾਂ ਕੋਈ ਲੀਗਲ ਹੁੰਦੀਆਂ ਉਹਨਾਂ ਨੇ ਉਸ ਤਰੀਕੇ ਨਾਲ ਕਰਨੀਆਂ ਐ ਇਹ ਨਹੀਂ ਵੀ ਸਕੂਲ ਛੱਡਦਾ ਜਾਂ ਸਕੂਲ ਕੀਤਾ ਜਾਊਗਾ ਸਾਨੂੰ ਸ਼ਿਵਾਸ਼ਨ ਦਵਾਇਆ ਵੀ ਜਿੱਦੇ ਬੰਨੀ ਸ਼ੁਰੂ ਕੀਤੀ ਪਹਿਲਾ ਬਰੀਮਿਕ ਸਕੂਲ ਤੋਂ ਹੀ ਪੜਨਾ ਸ਼ੁਰੂ ਹੋਣਾ ਔਰ ਸਕੂਲ ਵੀ ਹੋਏਗਾ ਉਹ ਹੋਰ ਵੀ ਕੋਈ ਜ਼ਾਰਾ ਹੁੰਦਾ ਤਾਂ ਉਹ ਵੀ ਹੋਏਗਾ ਮੈਂ ਤਾਂ ਕਿਹਦੇ ਗੱਡੀ ਕਬੱਡੀ ਰਾਹਤ ਮੈਨੂੰ ਸਾਰੇ ਤਾਂ ਤੁਸੀਂ ਆਪ ਦੇਖਦੇ ਹੋ ਵੀ ਇਹੀ ਰੋਡ ਹੈ ਜੇ ਉਹ ਰੋਡ ਬੰਦ ਹੋ ਜਾਂਦੀ ਸੀ ਆਈਟੀ ਚੌਂਕ ਤੁਸੀਂ ਸਾਰੇ ਪੱਤਰਕਾਰੋ ਰੋਜ਼ ਭਾਈਚਾਰੇ ਨਾਲ ਰਹਿੰਦੇ ਹੋ ਇੱਕ ਜੇ ਆਈਟੀ ਬੁਲ ਬੰਦ ਹੁੰਦਾ ਸੀ ਵੇਅ ਆਊਟ ਨਹੀਂ ਜਾਂਦਾ ਸੀ ਇੱਕ ਵੇਅ ਆਊਟ ਬਣ ਗਿਆ ਆਪਣੋ ਆਉਣ ਜਾਣ ਵਾਸਤੇ ਔਰ ਕੋਈ ਬਿਮਾਰ ਠਮਾਰ ਏਮਸ ਜਾਣ ਵਾਸਤੇ ਅਪਰੋਚ ਹੋ ਗਈ ਵੱਡਬੜੀ ਰੋਡ ਜਿਹੜੀ ਨਵੀਂ ਰੋਡ ਬਣੀ ਹੈ ਚੰਡੀਗੜ੍ਹ ਵਾਸਤੇ ਵੇਅ ਆਊਟ ਹੋ ਗਿਆ ਇਹਦਾ ਉਹਨਾਂ ਦੇ ਟਾਈਮ 'ਚ ਪਤਾ ਲੱਗੂਗਾ ਦੀ ਬਹੁਤ ਹੀ ਸੋਹਣਾ ਕੰਮ ਹੋਇਆਗਾ ਇਹਦਾ ਅਸੀਂ ਬਹੁਤ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਹਾਕਮ ਸਿੰਘ ਪਠਾੜਾ ਜੀ ਗਲੀ ਨੰਬਰ 15 ਭਾਗੂ ਰੋਡ ਤੇ ਇਹ ਵੀ ਕਾਰਵਾਈ ਨਾ ਕਰਨੀ ਦਾ ਮੋਲਕ ਕੀਤੀ ਜਾ ਰਹੀ ਹੈ ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ ਜੀ ਇੱਥੇ ਟ੍ਰੈਫਿਕ ਦਾ ਬੜਾ ਭੀੜ ਪ੍ਰਕਾਰ ਦਾ ਸੀਗਾ ਸ਼ਾਮ ਨੂੰ ਤਾਂ ਤੁਸੀਂ ਮਤਲਬ ਸੜਕ ਵੀ ਕ੍ਰੋਸ ਨਹੀਂ ਕਰ ਸਕਦੇ ਸੀ ਇੱਥੇ ਇੱਕ ਬਾਈਪਾਸ ਬਣਨ ਕਰਕੇ ਸਾਰੀ ਬਠਿੰਡੇ ਦੀ ਟ੍ਰੈਫਿਕ ਇਧਰ ਦੀ ਡਾਇਵਰਟ ਹੋ ਗਈ ਸ਼ਹਿਰ ਨੂੰ ਜਾਣ ਵਾਲਿਆਂ ਵਾਸਤੇ ਇਹ ਜਿਹੜਾ ਕੰਮ ਕਰ ਰਹੇ ਨੇ ਜੀ ਇਹ ਤਾਂ ਬਹੁਤ ਜ਼ਰੂਰੀ ਸੀ ਤੇ ਬਹੁਤ ਹੀ ਵਧੀਆ ਹੋ ਰਿਹਾ ਹੈ ਇਹਦਾ ਅਸੀਂ ਸਾਰਾ ਪੰਤਾ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਨਰਾਜ਼ਗੀ ਜਿਤਾਈ ਜਾ ਰਹੀ ਸੀ ਦੁਕਾਨਦਾਰਾਂ ਵੱਲੋਂ ਪਿਛਲੇ ਦਿਨੀ ਤਰਨੇ ਪ੍ਰਦਰਸ਼ਨ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਸੀ ਜਿਹਦਾ ਨੁਕਸਾਨ ਹੁੰਦਾ ਜ ਉਹ ਨਰਾਜ਼ਗੀ ਤੇ ਜਿਤਾਉ ਗਈ ਪਰ ਇਹ ਸਮੇਂ ਦੀ ਲੋੜ ਬਤਾਉ ਕਿਤਾ ਕਰਨਾ ਜ਼ਰੂਰੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਭਾਗੂ ਰੋਡ ਤੇ ਪਿਛਲੇ 40 ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ ਸਾਡੇ ਕੁਝ ਜਿਹੜੇ ਦੁਕਾਨਦਾਰ ਵੀਰ ਨੁਕਸਾਨ ਵੀ ਹੋਇਆ ਪਰ ਚਲੋ ਸਾਡੇ ਮੇਰ ਸਾਹਿਬ ਨੇ ਉਹਨਾਂ ਨੂੰ ਜੋ ਅਰਿਆਤ ਦਿੱਤੀ ਅਸੀਂ ਪਿਛਲੇ 2 ਸਾਲ ਤੋਂ ਇਸ ਤੇ ਕੰਮ ਕਰ ਰਹੇ ਸੀਗੇ ਮੇਰੀ ਘਰ ਵਾਲੀ ਇੱਥੋਂ ਦੀ ਮੇਰੀ ਘਰ ਵਾਲੀ ਇੱਥੋਂ ਦੀ ਮਿਊਸਪਲ ਕਾਉਂਸਲਰ ਹੈ ਤੇ ਇੱਥੋਂ ਦੇ ਜਿਹੜੇ ਸਾਡੀ ਕਮੇਟੀ ਬਣੀ ਆ ਬਾਗੂ ਰੋਡ ਦੇ ਲੋਕਾਂ ਦੀ ਕਮੇਟੀ ਬਣੀ ਹੋਈ ਹੈ ਤੇ ਬੋਲੋ ਅੱਜ ਜੋ ਇਹ ਹੋ ਰਿਹਾ ਅਸੀਂ ਅਮਰਜੀਤ ਸਿੰਘ ਮਹਿਤਾ ਜੀ ਦਾ ਅਸੀਂ ਮੇਰ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦਾ ਪੂਰੇ ਪ੍ਰਸ਼ਾਸਨ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ 40 ਸਾਲ ਤੋਂ ਜਿਹੜਾ ਸੰਤਾਪ ਲੋਕ ਭੋਗ ਰਹੇ ਸੀਗੇ ਅੱਜ ਇਹ ਪੂਰਾ ਕੀਤਾ ਮੈਂ ਕਾਂਗਰਸ ਦਾ ਮਿਊਨਿਸਪਲ ਕਾਉਂਸਲਰ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਪੰਜਾਬ ਸੀਐਮ ਭਾ ਮਾਨ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂਗਾ ਕਿ ਜਿਨ੍ਹਾਂ ਨੇ ਪੂਰਾ ਫਰੀ ਕਰਕੇ ਪ੍ਰਸ਼ਾਸਨ ਨੂੰ ਤੇ ਇਹਨੂੰ ਭਾਗੁਰੂ ਨੂੰ ਚੌੜਾ ਕਰਾਉਣ ਵਾਸਤੇ ਇੰਨੀ ਖੁੱਲ ਦਿਲ ਕੀਤੀ ਹੈ ਸਾਡੇ 2006 ਦੇ ਵਿੱਚ सुरेंद्र ਸਿੰਘਲਾ ਜੀ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ ਉਹ ਵੀ ਇਹ ਦੇ ਵਿੱਚ ਫੇਲ ਹੋ ਗਏ ਸੀ ਉਹਨਾਂ ਨੇ ਵੀ ਪੱਥਰ ਲਾਇਆ ਸੀਗਾ ਪਰ ਉਹ ਕਾਮਯਾਬ ਨਹੀਂ ਹੋਏ ਸੀਗੇ ਇਹ ਅਮਰਜੀਤ ਮਹਿਤਾ ਜੀ ਜੋ ਸਾਡੇ ক্রিকেট ਦੇ ਪੰਜਾਬ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਦਾ ਬੇਟਾ ਪਦਮ ਮੇਰ ਜੋ ਨੌਜਵਾਨ ਅਸੀਂ ਮੇਰ ਬਣਾਇਆ ਉਹਨਾਂ ਦੀ ਮੇਨ ਸਦਕਾ ਜਿਹੜਾ ਆਏਗਾ ਇਹ ਅੱਜ ਸੁਭਣਾਪੂਰਾ ਹੋ ਰਿਹਾ ਹੈਗਾ ਤੇ ਨਾਲ ਮੇਸ਼ਰ ਜੀ ਮੈਂ ਇਹ ਕਾਰਵਾਈ ਵਾਥੀ ਹੋ ਰਹੀ ਹੈ ਤੋ ਚੰਗੀ ਗੱਲ ਹੈ ਪਰ ਜਿਹੜਾ ਜੋ ਦੁਖ ਹੋ ਰਿਹਾ ਹੈ ਇਸ ਦਾ ਹੁੰਦਾ ਹੀ ਆ ਬੜਾ ਬੋਟਾ ਤਾਂ ਹੁੰਦਾ ਹੀ ਹੈ ਤਰ੍ਹਾਂ ਨੂੰ ਦਾ 10 ਫੁੱਟ ਤੇ ਸਹਿਮਤੀ ਬਣ ਗਈ ਸੀ ਉਹਨਾਂ ਨੇ ਘਟਾਤਾ ਘਟਾਤਾ ਬਿਲਕੁਲ ਸਹੀ 50 ਪੰਜਾਬ ਫੁੱਟ ਤੇ ਲੈ ਗਏ ਮੈਨੂੰ ਲੱਗਦਾ ਉਹਨਾਂ ਦਾ ਕੋਈ ਫਾਇਦਾ ਹੋਇਆ ਤੁਹਾਨੂੰ ਆਪਾਂ ਨੂੰ ਗੱਡ ਬੇਟ ਹੋਇਆ ਨਹੀਂ ਤਾਂ ਜਿਵੇਂ ਦੁਕਾਨ ਸੀ ਉਹ ਜਮਾਈ ਬਿਲਕੁਲ ਖਤਮ ਹੋ ਜਾਂਦੀ ਸੀ ਖਤਮ ਹੋ ਜਾਣੀ ਸੀ ਲੱਗਦਾ ਟ੍ਰੈਫਿਕ ਨੂੰ ਮੇਂ ਹੁਣ ਸਮੱਸਿਆ ਦੂਰ ਹੋ ਜਾਊਗੀ ਹਾਂ ਸਮੱਸਿਆ ਦੂਰ ਹੋ ਜਾਊਗੀ ਬਹੁਤ ਸਹੀ ਕਿਹਾ ਤੁਸੀਂ ਇਹ ਸਮੱਸਿਆ ਦੂਰ ਹੋਊਗੀ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ ਏ ਹੁਣ ਟ੍ਰੈਫਿਕ ਨੂੰ ਕੰਟਰੋਲ ਹੋ ਜਾਊਗਾ ਸਾਰਾ ਸਾਰਿਆਂ ਨੂੰ ਥੋੜੇ ਹਾਂਜੀ ਆਪ ਹੀ ਪਿੱਛੇ ਕਰ ਲੈਣੇ ਚਾਹੀਦੇ ਮੈਂ ਤਾਂ ਪਿੱਛੇ ਪਿੱਛੇ ਆਪਦੀ ਲੈ ਗਿਆ ਸੀ ਪਿੱਛੇ ਲੈ ਗਿਆ 60 ਫੁੱਟ ਆਪਣੇ 60 ਫੁੱਟ ਤੇ ਲੈ ਗਏ ਅੱਗੇ 5 ਫੁੱਟ ਫਰੰਟ ਤੇ ਵਾਧਣਾ ਰੱਖਿਆ ਫੜਾ ਜੇ ਬਸ ਕੁਝ ਕੁ ਲੋਕਾਂ ਦਾ ਹਜੇ ਵੀ ਨਰਾਜ਼ ਲੱਗ ਰਹੇ ਆ ਉਹ ਦੇਖੋ ਜੀ ਉਹ ਨਰਾਜ਼ਗੀ ਤਾਂ ਕਿਸੇ ਦੀ ਦੂਰ ਤਾਂ ਕੀਤੀ ਨਹੀਂ ਜਾ ਸਕਦੀ ਇਹਨਾਂ ਨੂੰ ਵੇਲੇ ਗਿਆ ਜਿਹੜਾ ਨੇ ਅਸਟ੍ਰੇਲੀਆ ਤਾਂ ਉਹਨਾਂ ਨੂੰ ਹੋਰ ਕੀ ਕਹਦੇ ਨਹੀਂ ਆਪਾਂ ਠੀਕ ਹੈ ਜੀ ਜਿਹੜੇ ਅੱਗੇ ਹੁਣ ਹੈਗੇ ਅੱਗੇ ਸਾਰਿਆਂ ਨੇ ਕਰਤੀ ਆ ਪੰਜਾਬਾ ਜਾ ਫੁੱਟ ਕਰਤੀ 60 ਫੁੱਟ ਤੇ ਲੱਗੀ 60 ਤੇ ਕਰ ਲਈ ਅੱਜ ਤੋਂ 15 ਹਾਲ ਪਹਿਲਾਂ ਇੱਕ ਲੜਕਾ ਮੇਰੀ ਵਾਲੀ ਜਵਾਰ ਬਣੀ ਇੱਕ ਲੜਕਾ ਇੱਥੇ ਨਾ ਬ੍ਰੈਂਚ ਲੈਣ ਆਇਆ ਸੀ ਗਲੀ 'ਚ ਉਹ ਬੇਟੇ ਦੇ ਉੱਤੇ ਮਤਲਬ ਟਰੱਕ ਜਾਣ ਕੇ ਡੈਥ ਹੋ ਗਈ ਸਵੇਰ ਦੇ ਟਾਈਮ ਜਦੋਂ ਕਿ ਟ੍ਰੈਫਿਕ ਨਹੀਂ ਹੁੰਦੀ ਤੇ ਜਿਹੜਾ ਹੁਣ ਇਹ ਕਨੈਕਟੀਵਿਟੀ ਰਿੰਗ ਰੋਡ ਨਾ ਹੋ ਜੂ ਇਹ ਤਾਂ ਵਧੀਆ ਹੋਰ ਕੀ ਹੈ ਬਾਕੀ ਲੋਕਾਂ ਨੂੰ ਸੌਖਾ ਹੋ ਜੂ ਸਾਰਿਆਂ ਨੂੰ ਇਹ ਮੇਰੇ ਵਰਗਾ ਕੋਈ ਬਜ਼ੁਰਗ ਬੰਦਾ ਰੋਡ ਤੇ ਚੜਦਾ ਸੀ ਤੇ ਆਉਂਦਾ ਸੀ ਉੱਥੇ ਉਹਦੇ ਨਾਲ ਕੋਈ ਟਪਾ ਦੇ ਇਹਨਾਂ ਟ੍ਰੈਫਿਕ ਆਉਂਦਾ ਸੀ ਇੱਕ ਦੁਕਾਨਦਾਰ ਨੇ ਗੱਡੀਆਂ ਅੱਗੇ ਖੜੀਆਂ ਕਰ ਲੈਂਦੇ ਆ ਦੋਨੋਂ ਸਾਈਡ ਉੱਧਰ ਵੀ ਉੱਧਰ ਵੀ ਲੱਗਦਾ ਉਹਦੇ ਨਾਲ ਵੀ ਵੱਡੀ ਸਮੱਸਿਆ ਆਉਂਦੀ ਨਹੀਂ ਨਹੀਂ ਬਿਲਕੁਲ ਹੈਗੀ ਸੀ ਪੂਰੀ ਸੀ ਕਿਉਂਕਿ ਹੁਣ ਰੋਡ ਖੁੱਲਣ ਦਾ ਜੇ ਕੋਈ ਕੜਾ ਵੀ ਲੂ ਤਾਂ ਵੀ ਕੁਝ ਨਾ ਨਾ ਦੁਕਾਨਦਾਰ ਕਰਤਾ ਯਾਰ ਫਿਰ ਉਹ ਵੀ ਗੱਲ ਬਹੁਤ ਵਧੀਆ ਕੀਤਾ ਮਹਿਰਖਾਨ ਨੇ ਮੁੱਖ ਮੰਤਰੀ ਸਾਹਿਬ ਨੇ ਕਮਿਸ਼ਨਰ ਸਾਹਿਬ ਨੇ ਡੀਸੀ ਸਾਹਿਬ ਨੇ ਸਾਰੇ ਲੋਕ ਖੁਸ਼ ਹੈ ਠੀਕ ਹੈ ਸਾਰਿਆਂ ਨੂੰ ਤਾਂ ਆਪਾਂ ਕਰ ਨਹੀਂ ਸਕਦੇ ਪਰ ਬਹੁਤ ਚੰਗਾ ਕੀਤਾ ਇਹ ਸਮੇਂ ਦੀ ਲੋੜ ਸੀ ਨਤੇ ਅੰਗੇ ਜਿਹੜੇ ਆਤੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਦੀ ਕਾਰਵਾਈ ਦੇ ਉੱਤੇ ਬਾਗੂ ਰੋਡ ਦੇ ਵਸਨੀਕਾਂ ਦਾ ਧੰਨਵਾਦ ਕਰਾਂਗੇ ਤਹਿ ਦਿਲੋਂ ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਇਹ ਸਾਰੀ ਡੈਮੋਲੇਸ਼ਨ ਆਪ ਕੀਤੀ ਹੋਈ ਹੈ ਨਗਰ ਨਿਗਮ ਤਾਂ ਸਿਰਫ ਕਚਰਾ ਸਾਫ਼ ਕਰ ਰਿਹਾ ਬਾਕੀ ਲੋਕਾਂ ਵੱਲੋਂ ਖੁਦ ਕੀਤਾ ਹੋਇਆ ਜੀ ਤੇ ਹੁਣ ਸੜਕ ਵੀ 60 ਫੁੱਟ ਚੌੜੀ ਲੋਕਾਂ ਨੂੰ ਪੂਰੇ ਖੁੱਲੇ ਦਿਲਦਲ ਮਿਲੂਗੀ ਸੜਕ ਟਾਪਰ ਤੋਂ ਤੱਕ ਤਿਆਰ ਕਰਕੇ ਦੇ ਦੋਗੇ ਜਿਵੇਂ ਕਿ ਆਉਂਦੇ ਕੁਝ ਦਿਨਾਂ ਨੂੰ ਤੁਸੀਂ ਸੜਕ ਦੀ ਟੈਂਡਰ ਪਾ ਕੇ ਸੜਕ ਬਣਨੀ ਸ਼ੁਰੂ ਹੋ ਜਾਏਗੀ ਲੋਕਾਂ ਦਾ ਸਰੇਂਗਿਆ ਜਿਹੜਾ ਬਿਉਂ ਦਾ ਸਕੂਲ ਤੋਂ ਸ਼ੁਰੂ ਕਰਨੀ ਚਾਹੀਦੀ ਸੀ ਵਿਚਾਲੇ ਸ਼ੁਰੂ ਸਕੂਲ ਪ੍ਰਾਈਵੇਟ ਪ੍ਰਾਪਰਟੀ ਚ ਹੁੰਦਾ ਜੀ ਪ੍ਰਾਈਵੇਟ ਪ੍ਰਾਪਰਟੀ ਦੇ ਇੱਕ ਪ੍ਰੋਸੀਜਰ ਨੂੰ ਅਡਾਪਟ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਆਸ਼ਵਾਸਨ ਦਿੰਨੇ ਆ ਕਿ ਸਕੂਲ ਦੀ ਬਾਉਂਡਰੀ 100% ਅਗਲੇ 10 ਤੋਂ 15 ਦਿਨਾਂ ਚ ਰਿਮੂਵ ਹੋ ਜਾਏਗੀ ਕੀ ਕਹਿਣਾ ਚਾਹੋਗੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਇਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਅਫੀਸਰ ਸਬੰਧ ਨੇ ਉਹਨਾਂ ਵੱਲੋਂ ਆਪਣੇ ਜਿਹੜੀ ਕਬਜ਼ਾ ਕਾਰਵਾਈ ਹੈਗੀ ਹੈ ਜੋ ਉਹਨਾਂ ਨੇ ਰੋਡ ਦਾ ਰਿਗਾਰਡਿੰਗ ਜੋ ਵਰਕ ਹੈਗਾ ਉਸ ਰਿਗਾਰਡਿੰਗ ਆਪਣੀ ਕਾਰਵਾਈ ਕੀਤੀ ਜਾ ਰਹੀ ਤੇ ਮੌਕੇ ਵੱਲੋਂ ਮੌਕੇ ਦੇ ਸਾਡੇ ਵੱਲੋਂ ਜਿਹੜੀ ਹੈਗੀ ਪੁਲਿਸ ਮንዳਲ ਜਿਹੜੀ ਦਿੱਤੀ ਗਈ ਹੈ ਅ ਜਿਹਦੇ ਵਿੱਚ ਅਸੀਂ ਡੀਐਸਪੀ ਸਮਾਨ ਡੀਐਸਪੀ ਸਿਟੀ 2 ਤੇ ਡੀਐਸਪੀ ਮਨਜੀਤ ਜੀ ਦੇ ਨਾਲ ਐਸਐਚਓ ਸਮਾਨ ਦੀ ਡਿਊਟੀ ਲਗਾਈ ਗਈ ਹੈ। तकरीबन 100 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ। ਲੋਕ ਨਾਰਾਜ਼ਗੀ ਜ਼ਾਹਰ ਕਰ ਰਹੇ ਕੁਝ ਲਗ ਲਗ ਕਰਦੇ। ਦੇਖੋ ਜੀ ਇਹ ਤਾਂ ਸਾਡਾ ਜਿਹੜਾ ਮੌਕੇ ਦੀ ਡਿਊਟੀ ਹੈਗੀ ਅਸੀਂ ਲਾਗ ਆਰਡਰ ਨੂੰ ਮੇਨਟੇਨ ਰੱਖਣਾ ਹੈ। ਬਾਕੀ ਜਿਹੜੀ ਜੋ ਲੀਗਲ ਪ੍ਰੋਸੀਡਿੰਗਸ ਹੈਗੀ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਤੁਹਾਨੂੰ ਬੈਟਰ ਦੱਸ ਸਕਦੇ